ਇਹ ਲਗਾਤਾਰ ਕਿਹੜੇ ਇਸ਼ਕ ਦੇ ਬੱਝੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਤੁਰੇ ਆਉਂਦੇ ਨੇ, ਉਸੇ ਤੋਂ ਆਪਾਂ ਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ ਹੈ ਕਿ ਜਿੱਥੇ ਪੈਟਰੋਲ ਵੀ ਆਪ ਪਾ ਕੇ ਜਾਣਾ ਪੈਂਦਾ ਹੈ, ਜਿੱਥੇ ਖਰਚ ਵੀ ਆਪ ਕਰਨਾ ਪੈਂਦਾ ਹੈ, ਫਿਰ ਕਿਹੜੀ ਐਸੀ ਖਿੱਚ ਹੈ ਜਿਹੜੀ ਇਹੋ ਜਿਹਿਆਂ ਨੂੰ ਪਿੰਡ ਪਿੰਡ ਜਿੱਥੇ ਵੀ ਕੋਈ ਬੈਠੇ ਨੇ, ਦੋ ਨੇ, ਚਾਰ ਨੇ, ਦਸ ਨੇ, ਬੀਬੀ ਜੀ ਨੂੰ ਅੱਗੇ ਅੱਗੇ ਲਿਆਓ ਜਾ ਕੇ।
ਨਹੀਂ, ਉੱਥੇ ਹੀ ਬਣ ਗਿਆ, ਇੱਥੇ ਹੀ
ਅੱਛਾ ਚਲੋ,
ਅੱਗੇ ਆ ਜਾਓ।
ਉਹ ਕਿਹੜੀ ਖਿੱਚ ਹੈ ਜਿਹੜੀ ਇਹਨਾਂ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਬੱਝੀ ਵੀ ਫਿਰਦੀ ਹੈ ਤੇ ਤੋਰੀ ਵੀ ਫਿਰਦੀ ਹੈ? ਉਹ ਖਿੱਚ ਹੈ ਸੱਚ ਦੀ, ਜਿਹੜੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਦੋ ਸੌ ਉਨਤਾਲੀ ਸਾਲ ਚ, ਢਾਈ ਸਦੀਆਂ ਚ ਸਿੱਖ ਕੌਮ ਨੂੰ ਸਮਝਾਈ ਹੈ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਡਰਾਉਣਾ, ਨਾ ਡਰਨਾ। ਇਹ ਇੱਕ ਸਿਧਾਂਤ ਦਿੱਤਾ ਸਾਡੇ ਗੁਰੂ ਨੇ ਤੇ ਆਪਾਂ ਪੰਜਾਬ ਦੇ ਲੋਕ ਮੰਨਣਾ ਪਊਗਾ ਸਾਨੂੰ, ਵੱਡੀ ਗਿਣਤੀ ਪੰਜਾਬ ਦੇ ਲੋਕ ਜਾਂ ਲਾਲਚ ਵਿੱਚ ਨੇ ਜਾਂ ਭੈ ਵਿੱਚ ਨੇ ਪਿਛਲੇ ਸਮੇਂ 'ਚ। ਅੱਜ ਜਿਹੜੀ ਤਬਦੀਲੀ ਦਿਸ ਰਹੀ ਹੈ ਉਹ ਨਿਖਰ ਕੇ ਸਾਹਮਣੇ ਆ ਰਹੀ ਹੈ ਕਿ ਅੱਜ ਜਿਹੜੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਬਾਤ ਸਾਨੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਸਮਝਾਈ ਹੈ ਸਾਡੇ ਸਮਿਆਂ 'ਚ ਤੇ ਆਪਣੀ ਸ਼ਹੀਦੀ ਦਿੱਤੀ ਹੈ, ਉਹ ਅੱਜ ਦੇ ਨੌਜਵਾਨ ਨੂੰ ਸਮਝ ਆ ਗਈ ਹੈ। ਇਹ ਪੰਜਾਬ ਵਾਸਤੇ ਇੱਕ ਬਹੁਤ ਵੱਡਾ ਸ਼ੁਭ ਸ਼ਗਨ ਹੈ। ਹਰ ਇੱਕ ਗੱਲ ਨੂੰ ਬੜੀ ਵਾਰ ਸਮਝਣ ਤੇ ਸਮਝਾਉਣ 'ਚ ਸਮਾਂ ਲੱਗ ਜਾਂਦਾ ਹੈ ਤੇ ਅਸੀਂ ਜਦੋਂ ਦੇ ਤੁਰੇ ਹਾਂ, ਇਹ ਮੰਨ ਕੇ ਤੁਰੇ ਸੀ ਪਹਿਲਾਂ ਹੀ ਅਸੀਂ ਕਿ ਉਹ ਸਮਾਂ ਲੇਟ ਹੋ ਸਕਦਾ ਹੈ, ਪਰ ਉਹ ਆਊਗਾ ਜ਼ਰੂਰ ਜਦੋਂ ਸਾਡੀ ਤੇ ਸਾਡੇ ਲੋਕਾਂ ਦੀ ਵਿਚਾਰਧਾਰਕ ਸਾਂਝ ਤੇ ਗਲਵੱਕੜੀ ਪਊਗੀ। ਅੱਜ ਜਿਹੜਾ ਉਤਸ਼ਾਹ, ਮੈਂ ਛੇਵੀਂ ਇਲੈਕਸ਼ਨ ਲੜ ਰਿਹਾ, ਸੰਗਤ 'ਚ ਖੜ੍ਹ ਕੇ ਕਹਿ ਰਿਹਾ ਕਿ ਮੈਂ ਚਾਹੇ ਐਸਜੀਪੀਸੀ ਹੋਵੇ, ਚਾਹੇ ਐਮਐਲਏ ਹੋਵੇ, ਚਾਹੇ ਪਹਿਲਾਂ ਐਮਪੀ ਦੀ ਇੱਕ ਵਾਰ ਵੀ ਲੜੀ ਆ ਚੌਦਾਂ 'ਚ, ਤੇ ਅੱਜ ਮੈਂ ਛੇਵੀਂ ਇਲੈਕਸ਼ਨ ਆਪਣੀ ਲੜ ਰਿਹਾ। ਜਿੰਨਾ ਉਤਸ਼ਾਹ ਸਾਰੀ ਪਾਰਲੀਮੈਂਟ ਤੋਂ ਜਿੰਨੇ ਫੋਨ ਆਉਂਦੇ ਨੇ, ਮੇਰੇ ਨਾਲ ਚਾਰ ਮੁੰਡੇ ਹੁੰਦੇ ਨੇ, ਉਹਨਾਂ ਚਾਰਾਂ ਨੂੰ ਉਹ ਫੋਨ ਨਹੀਂ ਚੁੱਕੇ ਜਾ ਸਕਦੇ, ਕੋਈ ਨਾ ਕੋਈ ਫਿਰ ਮਿਸ ਹੋ ਜਾਂਦਾ ਹੈ। ਇੰਨੇ ਫੋਨ ਆ ਰਹੇ ਨੇ। ਉਹ ਕੀ ਹੈ? ਉਹ ਇਹ ਹੈ ਕਿ ਸਾਰਿਆਂ ਤੋਂ ਜਿਵੇਂ ਪੰਜਾਬੀ ਜਿਵੇਂ ਕਹਿੰਦੇ ਹੁੰਦੇ ਆ ਆਪਾਂ ਕਿ ਮੱਛੀ ਜਿਹੜੀ ਆ ਮੱਛੀ ਉਹ ਪੱਥਰ ਚੱਟ ਕੇ ਮੁੜਦੀ ਹੈ, ਉੱਦਾਂ ਹੀ ਪੰਜਾਬੀ ਹੁਣ ਪੱਥਰ ਚੱਟ ਚੁੱਕੇ ਨੇ। ਹੁਣ ਇਹ ਵਾਪਸ ਮੁੜ ਰਹੇ ਨੇ। ਕਿੱਧਰ ਮੁੜ ਰਹੇ ਨੇ? ਆਪਣੇ ਗੁਰੂ ਦੇ ਸਿਧਾਂਤ ਵੱਲ। ਕਿਸੇ ਬੰਦੇ ਦੀ ਬਾਤ ਨਾ ਪਾਈਏ ਆਪਾਂ ਬਾਰ-ਬਾਰ।
ਇਹ ਜ਼ਰੂਰ ਪਾਈਏ ਕਿ ਸਾਡੇ ਸਮੇਂ 'ਚ ਸੰਤ ਜਰਨੈਲ ਸਿੰਘ ਇੱਕ ਲਾਈਨ ਦੇ ਕੇ ਗਿਆ, ਉਸ ਲਾਈਨ ਤੇ ਕੌਣ ਖੜਦਾ ਹੈ? ਇਹ ਚਾਲੀ ਸਾਲ ਨੇ ਤਾਂ ਦੇਖ ਲਿਆ, ਅਗਲੇ ਜਿਹੜੇ ਸਾਲ ਆਉਣਗੇ ਉਹ ਵੀ ਅਸੀਂ ਨਾ ਰਵਾਂਗੇ ਤਾਂ ਵੀ ਸਾਡੀ ਜਵਾਨੀ ਜਿਹੜੀ ਆ, ਸਾਡੇ ਬੱਚੇ ਨੇ, ਅਗਲੀ ਪੀੜ੍ਹੀ ਆ, ਉਹ ਦੇਖੂਗੀ। ਇਹ ਕਹਾਣੀ ਪੂਰੇ ਸੰਤਾਲੀ ਸਾਲ ਦੀ ਹੈ। ਮੈਂ ਪੰਜ ਪੁਆਇੰਟ ਦੱਸਦਾ, ਸੰਤਾਲੀ ਸਾਲ ਦੇ ਵਿੱਚ ਜਿਹੜੇ ਮੇਰੀ ਉਮਰ ਵਾਲੇ ਹੋ ਉਹ ਪਰਖ ਕੇ ਦੇਖੋ ਕਿ ਜੋ ਮੈਂ ਕਹਿ ਰਿਹਾ ਕਿ ਉਹ ਪੰਜਾਬ 'ਚ ਹੋਇਆ ਕਿ ਨਹੀਂ ਹੋਇਆ। ਜੇ ਹੋਇਆ ਤਾਂ ਫਿਰ ਅਸੀਂ ਉਹਦਾ ਕੀ ਜਵਾਬ ਦਿੱਤਾ ਜਾਂ ਕੀ ਜਵਾਬ ਸਾਨੂੰ ਦੇਣਾ ਚਾਹੀਦਾ ਹੈ ਜਾਂ ਅੱਜ ਅਸੀਂ ਕੀ ਕਰੀਏ, ਇਹਦਾ ਅੰਦਾਜ਼ਾ ਤੁਹਾਨੂੰ ਲੱਗ ਜਾਏਗਾ। ਯਾਦ ਕਰੋ ਉੱਨੀ ਸੌ ਅਠੱਤਰ, ਜਿਹਨੂੰ ਅੱਜ ਪੂਰੇ ਸੰਤਾਲੀ ਸਾਲ ਹੋ ਗਏ ਨੇ। ਬਾਦਲ ਚੀਫ ਮਿਨਿਸਟਰ ਸੀ, ਸਰਕਾਰ ਬਾਦਲ ਦੀ ਸੀ। ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਸ਼ਹਿਰ 'ਚ ਦਿਨ ਦੇ ਬਾਰਾਂ ਵਜੇ ਸਿੱਖਾਂ ਦਾ ਕਤਲੇਆਮ ਹੋਇਆ। ਤੇਰਾਂ ਸਿੱਖ ਤੇਰਾਂ ਅਪ੍ਰੈਲ ਨੂੰ ਅੰਮ੍ਰਿਤਸਰ ਦੀ ਸੜਕ ਤੇ ਐਂ ਪਏ ਸੀ ਜਿਵੇਂ ਕੋਈ ਅਣਪਛਾਤੇ ਹੁੰਦੇ ਨੇ ਜਾਂ ਜਿਨ੍ਹਾਂ ਦਾ ਕੋਈ ਵਾਰਸ ਨਹੀਂ ਹੁੰਦਾ। ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੀ, ਸਿੱਖਾਂ ਦਾ ਕਤਲ ਹੋਇਆ, ਨਿਰੰਕਾਰੀਆਂ ਨੇ ਆਪਣੇ ਮਹਿਲ ਦੇ ਵਿੱਚੋਂ ਮਾਰਿਆ, ਪਰ ਸੰਤਾਲੀ ਸਾਲ ਬਾਅਦ ਨੌਜਵਾਨੋ ਅੱਜ ਵੀ ਸਿੱਖ ਕੌਮ ਨੂੰ ਇਹ ਗੱਲ ਕਹਿਣੀ ਤੇ ਸੋਚਣੀ ਪੈਂਦੀ ਹੈ ਕਿ ਉਹਨਾਂ ਕਤਲਾਂ ਦਾ ਕੋਈ ਦੋਸ਼ੀ ਠਹਿਰਾਇਆ ਗਿਆ ਕਿ ਨਹੀਂ। ਜਦੋਂ ਗੂਗਲ ਕੱਢ ਕੇ ਪੜ੍ਹੋਗੇ, ਜਦੋਂ ਅਖਬਾਰਾਂ ਪੜ੍ਹੋਗੇ ਤਾਂ ਤੁਹਾਨੂੰ ਇਹੀ ਜਵਾਬ ਮਿਲੇਗਾ ਕਿ ਸਰਕਾਰ ਨੇ ਚਲਾਨ ਬਹੁਤ ਕਮਜ਼ੋਰ ਪੇਸ਼ ਕੀਤਾ, ਪੰਜਾਬ ਦਾ ਕੇਸ ਹਰਿਆਣੇ 'ਚ ਚੱਲਿਆ ਤੇ ਇੱਕ ਵੀ ਬੰਦੇ ਨੂੰ ਇੱਕ ਵੀ ਘੰਟੇ ਦੀ ਸਜ਼ਾ ਨਹੀਂ ਹੋਈ। ਇਹ ਹੁਣ ਦੇਖੋ ਨਾ ਵੀ ਉਹ ਜਿਹੜੇ ਤੁਹਾਡੇ ਮੇਰੇ ਵਰਗੇ ਉੱਥੇ ਪਏ ਸੀ ਸੜਕ ਦੇ ਉੱਪਰ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਆ, ਆਪਾਂ ਉਹਨਾਂ ਦੇ ਵਾਲੀ ਵਾਰਸ ਨਹੀਂ ਆ। ਉਹ ਕਰਨ ਕੀ ਜਾ ਰਹੇ ਸੀ, ਉਹ ਤੋਰੇ ਕਿਨੇ ਸੀ? ਉਹ ਸੰਤ ਜਰਨੈਲ ਸਿੰਘ ਨੇ, ਭਿੰਡਰਾਂ ਵਾਲਿਆਂ ਨੇ ਮੰਜੀ ਸਾਹਿਬ ਤੋਂ ਅਰਦਾਸ ਕਰਕੇ ਤੋਰੇ ਨੇ ਵੀ ਸ਼ਾਂਤੀਪੂਰਨ ਸਤਿਨਾਮ ਵਾਹਿਗੁਰੂ ਕਰਦੇ ਜਾਇਓ ਤੇ ਉਹਨਾਂ ਨੂੰ ਕਿਹੋ ਕਿ ਆਪਣੀ ਅਵਤਾਰ ਬਾਣੀ ਜਿਹੜੀ ਕਿਤਾਬ ਹੈ ਨਿਰੰਕਾਰੀਆਂ ਨੂੰ ਕਿਹੋ ਉਹ ਬਈ ਬੰਦ ਕਰ ਲਓ। ਇਹੀ ਮੰਗ ਸੀ ਸਾਡੀ, ਕਿਉਂਕਿ ਉਹਦੇ ਬਾਣੀ ਦਾ ਨਿਰਾਦਰ ਸੀ ਉਸ ਕਿਤਾਬ ਦੇ ਵਿੱਚ। ਸੰਤ ਜਰਨੈਲ ਸਿੰਘ ਅਰਦਾਸ ਕਰਕੇ ਤੋਰਦੇ ਨੇ, ਭਾਈ ਫੌਜਾ ਸਿੰਘ ਜਥਾ ਲੈ ਕੇ ਜਾਂਦੇ ਨੇ, ਵਿੱਚੇ ਭਾਈ ਫੌਜਾ ਸਿੰਘ ਸ਼ਹੀਦ ਹੋ ਗਏ, ਵਿੱਚੇ ਸੇਹਰਾ ਸਿੰਘ ਸ਼ਹੀਦ ਹੋ ਗਏ, ਪਰ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਇਹ ਜ਼ਰੂਰ ਸੋਚੋ, ਉਸ ਟਾਈਮ ਬਾਦਲ ਚੀਫ ਮਿਨਿਸਟਰ ਸੀ। ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ, ਤੁਸੀਂ ਵੀ ਵਿੱਚ ਹੋਵੋਗੇ, ਤਿੰਨ ਵਾਰ ਫਿਰ ਬਾਦਲ ਨੂੰ ਚੀਫ ਮਿਨਿਸਟਰ ਬਣਾਇਆ, ਸਤਾਨਵੇਂ ਚ ਬਣਾਇਆ, ਸੱਤ ਚ ਬਣਾਇਆ, ਬਾਰਾਂ ਚ ਬਣਾਇਆ, ਪਰ ਇਹਨਾਂ ਦਾ ਇਹਨਾਂ ਗੱਲਾਂ ਦਾ ਜਵਾਬ ਨਹੀਂ ਮਿਲਿਆ ਸਾਨੂੰ।
ਉਸ ਤੋਂ ਬਾਅਦ ਜੋ ਕਾਂਗਰਸ ਨੇ ਸਾਡੇ ਨਾਲ ਕੀਤਾ, ਉਹ ਜੱਗੋਂ ਤੇਰਵੀਂ ਹੈ। ਦਰਬਾਰ ਸਾਹਿਬ ਢਹਿਣਾ ਕਿਸੇ ਸਿੱਖ ਦੇ ਮਨ ਦੇ ਵਿੱਚ ਆਉਂਦੇ ਜੇ ਸੁਪਨਾ ਵੀ ਆ ਜਾਏ ਕਿ ਤੁਹਾਡਾ ਦਰਬਾਰ ਸਾਹਿਬ ਢਹਿ ਗਿਆ ਓਏ, ਤਾਂ ਵੀ ਅੱਬੜ ਵਾਹੇ ਉੱਠ ਕੇ ਅਸੀਂ ਦੇਖਦੇ ਹਾਂ ਇਹ ਸੁਪਨਾ ਹੈ ਕਿ ਸੱਚ ਹੈ। ਪਰ ਇਹ ਸੱਚ ਸੀ ਕਿ ਕਾਂਗਰਸ ਦੇ ਰਾਜ ਨੇ ਸਾਡਾ ਦਰਬਾਰ ਸਾਹਿਬ ਢਾਇਆ ਤੇ ਸਾਡਾ ਸੰਤ ਜਰਨੈਲ ਸਿੰਘ ਸ਼ਹੀਦ ਕਰਤਾ। ਬਿਠਾ ਲਓ ਰਾਮ ਨਾਲ। ਇਹ ਸੱਚ ਹੋਇਆ ਕਿ ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਕੀਤਾ ਤੇ ਦਰਬਾਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਤੋਪਾਂ ਨਾਲ ਢਾਇਆ, ਟੈਂਕਾਂ ਦੀਆਂ ਤੋਪਾਂ ਨਾਲ। ਅੱਜ ਵੀ ਸਾਨੂੰ ਅਸਲ ਵਿੱਚ ਨਹੀਂ ਕਿਸੇ ਨੇ ਦੱਸਿਆ ਕਿ ਉੱਥੇ ਕੀ ਹੋਇਆ ਸੀ, ਕਿਉਂ ਫੌਜ ਚੜ੍ਹ ਕੇ ਗਈ। ਜਦੋਂ ਕਿਤਾਬਾਂ ਪੜ੍ਹਦੇ ਹੋ ਚੁੱਕ ਕੇ ਅਲਮਾਰੀਆਂ ਚੋਂ, ਤਾਂ ਕਿਤਾਬਾਂ ਕਹਿੰਦੀਆਂ ਨੇ ਕਿ ਸੰਤ ਜਰਨੈਲ ਸਿੰਘ ਤੇ ਇੱਕ ਵੀ ਐਫ ਆਈ ਆਰ ਦਰਜ ਨਹੀਂ ਸੀ ਕਿਸੇ ਵੀ ਦੋਸ਼ 'ਚ। ਜਿਹੜੇ ਦੋਸ਼ ਸੀਗੀ ਉਹ ਜਾਇਜ਼ ਸੀ, ਉਹ ਬਰੀ ਕਰਤੇ ਸੀ। ਫਿਰ ਇਹ ਕਿਉਂ ਕਿਹਾ ਜਾਂਦਾ ਰਿਹਾ ਚਾਲੀ ਸਾਲ ਕਿ ਸੰਤ ਜਰਨੈਲ ਸਿੰਘ ਅੱਤਵਾਦੀ ਹੈ? ਕਿਉਂ? ਬਾਦਲ ਤੇ ਉਹਦਾ ਲਾਣਾ ਕਹਿੰਦਾ ਸੀ ਇਹ ਕਾਂਗਰਸ ਦਾ ਏਜੰਟ ਹੈ। ਤੁਹਾਨੂੰ ਮੈਂ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ, ਇਹਨਾਂ ਗੱਲਾਂ ਨੂੰ ਵਿਚਾਰਿਓ। ਹੁਣ ਮੈਂ ਅਠੱਤਰ ਤੋਂ ਆ ਗਿਆ ਚੁਰਾਸੀ ਤੇ, ਚੁਰਾਸੀ ਤੋਂ ਚੁਰਾਨਵੇਂ ਤੱਕ ਦਸ ਸਾਲ ਤੁਹਾਡੇ ਨੌਜਵਾਨਾਂ ਦੀ ਸ਼ਿਕਾਰ ਖੇਡਿਆ ਗਿਆ, ਫੇਕ ਐਨਕਾਊਂਟਰ ਕੀਤੇ ਗਏ, ਝੂਠੇ ਪੁਲਿਸ ਮੁਕਾਬਲੇ ਕੀਤੇ ਗਏ। ਦਸ ਸਾਲ ਤੁਹਾਡੇ ਮੁੰਡਿਆਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਸਟੇਟ ਦਾ ਮੁਕਾਬਲਾ ਕੀਤਾ, ਕਿਉਂਕਿ ਉਹਨਾਂ ਦੇ ਮਨ 'ਚ ਦੁੱਖ ਸੀ ਕਿ ਤੁਸੀਂ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕਿਉਂ ਕੀਤਾ ਤੇ ਦਰਬਾਰ ਸਾਹਿਬ ਤੇ ਹਮਲਾ ਕਿਉਂ ਕੀਤਾ। ਜਸਵੰਤ ਸਿੰਘ ਖਾਲੜੇ ਨੂੰ ਯਾਦ ਕਰ ਲਓ, ਹੁਣ ਚੁਰਾਨਵੇਂ ਆ ਗਿਆ ਕਿ ਜਸਵੰਤ ਸਿੰਘ ਖਾਲੜੇ ਨੇ ਉਹਨਾਂ ਸਾਰਿਆਂ ਦਾ ਹਿਸਾਬ ਲਾਇਆ ਕਿ ਇਹ ਅਣਪਛਾਤੀਆਂ ਲਾਸ਼ਾਂ ਨਹੀਂ ਨੇ, ਇਹਨਾਂ ਦੇ ਵਾਰਸ ਪਿੰਡਾਂ ਸ਼ਹਿਰਾਂ 'ਚ ਜਿਉਂਦੇ ਨੇ। ਪੱਚੀ ਹਜ਼ਾਰ ਲਾਸ਼ਾਂ ਦੀ ਉਹਨੇ ਪਹਿਚਾਣ ਕਰ ਲਈ, ਜਿਨ੍ਹਾਂ ਨੂੰ ਅਣਪਛਾਤੀਆਂ ਲਾਸ਼ਾਂ ਕਹਿ ਕੇ ਉਸ ਵਕਤ ਦੀਆਂ ਸਰਕਾਰਾਂ ਨੇ ਸਾੜਤਾ। ਜਦੋਂ ਪੱਚੀ ਹਜ਼ਾਰ ਦੀ ਲਿਸਟ ਦੁਨੀਆ ਸਾਹਮਣੇ ਆਈ ਤਾਂ ਹੁਕਮਰਾਨ ਆਪਣੇ ਜ਼ੁਲਮ ਤੋਂ ਕੰਬਣ ਲੱਗ ਗਿਆ। ਬੇਅੰਤੇ ਬੁੱਚੜ ਨੇ ਤੇ ਕੇ ਪੀ ਐਸ ਗਿੱਲ ਨੇ ਜਸਵੰਤ ਸਿੰਘ ਖਾਲੜਾ ਨੂੰ ਕਿਹਾ ਕਿ ਚੁੱਪ ਕਰ ਜੋ ਭਾਈ ਸਾਹਿਬ, ਨਹੀਂ ਤਾਂ ਕੱਲ ਲਾਸ਼ਾਂ ਦੀ ਗਿਣਤੀ ਪੱਚੀ ਹਜ਼ਾਰ ਇੱਕ ਵੀ ਹੋ ਸਕਦੀ ਹੈ, ਤੇ ਉਹ ਹੋਈ। ਅੱਜ ਵੀ ਸਰਕਾਰ ਨੇ ਦੱਸਿਆ ਨਹੀਂ ਕਿ ਕੌਣ ਗੱਡੀ ਧੋਂਦੇ ਨੂੰ ਚੁੱਕ ਕੇ ਲੈ ਗਿਆ। ਅੱਜ ਵੀ ਸਰਕਾਰੀ ਰਿਕਾਰਡ ਕਹਿੰਦਾ ਹੈ ਕਿ ਖਾਲੜਾ ਸਾਹਿਬ ਭੱਜ ਗਏ।
ਉਸ ਤੋਂ ਵੀ ਉੱਪਰ ਤੁਹਾਡੀ ਕੌਮ ਦਾ ਜਥੇਦਾਰ ਗੁਰਦੇਵ ਸਿੰਘ, ਭਾਈ ਗੁਰਦੇਵ ਸਿੰਘ ਕੌਂਕੇ ਟੁਕੜੇ ਟੁਕੜੇ ਕਰਕੇ ਬੋਰੀ 'ਚ ਬੰਦ ਕਰਕੇ ਸਤਲੁਜ ਦਰਿਆ 'ਚ ਰੋੜਤਾ ਤੇ ਪ੍ਰਕਾਸ਼ ਸਿੰਘ ਬਾਦਲ ਦੀ ਤਿੰਨ ਵਾਰ ਸਰਕਾਰ ਬਣੀ ਹੈ। ਮੈਂ ਪ੍ਰਕਾਸ਼ ਸਿੰਘ ਬਾਦਲ ਤੇ ਕਾਂਗਰਸ ਦੇ ਵਿੱਚ ਇੱਕ ਰੱਤੀ ਭਰ ਵੀ ਫਰਕ ਨਹੀਂ ਸਮਝਦਾ, ਤਾਂ ਇਹ ਗੱਲਾਂ ਕਰ ਰਿਹਾ। ਇੱਕ ਮਾਰਦਾ, ਇੱਕ ਲੁਕੋ ਲੈਂਦਾ, ਉਹ ਲੁਕਾਉਂਦਾ, ਉਹ ਮਾਰ ਦਿੰਦਾ। ਤੁਹਾਡੇ ਵਰਗੇ ਮੁੰਡੇ, ਜਸਪਾਲ ਸਿੰਘ ਚੌੜ ਸਿੱਧਵਾਂ ਨੂੰ ਯਾਦ ਕਰੋ, ਜਿਸ ਗੁਰਦਾਸਪੁਰ ਦਾ ਮੁੰਡਾ ਕਿਹਦੇ ਰਾਜ 'ਚ ਮਰਿਆ? ਬਾਦਲ ਦੇ ਰਾਜ 'ਚ ਮਰਿਆ। ਮੈਂ ਸ਼ਹੀਦ ਹੋਣਾ ਨੂੰ ਮਰਿਆ ਕਹਿਣਾ ਕਿਉਂਕਿ ਉਹਨਾਂ ਨੇ ਕਤਲ ਹੋਏ ਨੇ, ਇਹ ਸ਼ਹੀਦ ਹੋਏ ਨੇ ਬੱਚੇ ਸਾਡੇ। ਆਹ ਤੁਹਾਡੇ ਨਾਲ ਸੁਨਾਮ ਤੋਂ ਕਰਮਜੀਤ ਸਿੰਘ ਸੁਨਾਮ, ਉਹ ਕਿਹਨੇ ਸ਼ਹੀਦ ਕੀਤਾ? ਪੰਜਾਬ ਪੁਲਿਸ ਨੇ ਕੀਤਾ। ਰਾਜ ਕਿਹਦਾ ਸੀ? ਪ੍ਰਕਾਸ਼ ਸਿੰਘ ਬਾਦਲ ਦਾ ਸੀ। ਇਹ ਕਰਦਾ ਕਰਦੇ ਕਹਾਣੀ ਦੋ ਹਜ਼ਾਰ ਪੰਦਰਾਂ ਤੇ ਲਿਆਓ। ਹੁਣ ਦੋ ਹਜ਼ਾਰ ਪੰਦਰਾਂ ਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਤੀ ਤੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਤਾ ਕਿ ਅਸੀਂ ਬਾਬੇ ਨੂੰ ਮਾਫ ਕਰਦੇ ਹਾਂ। ਘੱਟੋ ਘੱਟ ਇਹ ਗੱਲਾਂ ਜਦੋਂ ਹੋਣ ਲੱਗ ਜਾਣ, ਫਿਰ ਕੌਮ ਦਾ ਵਾਰਸ ਕੌਣ ਰਹੂਗਾ? ਇਹ ਤਾਂ ਸ਼ੁਕਰ ਮਨਾਓ ਰੱਬ ਦਾ, ਮਰਨਾ ਸਭ ਨੇ ਹੈ, ਕਿ ਚਾਲੀ ਸਾਲ ਇਸ ਜ਼ੁਲਮ ਦੀ ਹਨੇਰੀ ਅੱਗੇ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਖੜੀ ਰਹੀ ਹੈ। ਬੇਸ਼ੱਕ ਸਾਨੂੰ ਵੋਟ ਨਹੀਂ ਪਈ, ਮੈਂ ਮੰਨਦਾ, ਸਾਨੂੰ ਸਾਡੇ ਆਪਣੇ ਭਰਾਵਾਂ ਨੇ ਵੋਟ ਨਹੀਂ ਪਾਈ ਨਾ, ਕੋਈ ਬਾਹਰੋਂ ਤਾਂ ਸ਼ਿਕਵਾ ਮੈਨੂੰ ਹੈ ਹੀ ਨਹੀਂ ਕਿਸੇ ਤੇ। ਬਾਹਰੋਂ ਕਿਹਨੇ ਆਉਣਾ ਸੀ ਮੇਰੇ ਕੋਲ? ਬਿਹਾਰ ਤੋਂ ਥੋੜੀ ਆ ਕੇ। ਹਾਂ, ਬਿਹਾਰੀ ਹੁਣ ਬਹੁਤ ਆ ਗਏ ਨੇ, ਪਰ ਮੈਨੂੰ ਤਾਂ ਸ਼ਿਕਵਾ ਆਪਣੇ ਭਰਾਵਾਂ ਤੇ, ਆਪਣੀਆਂ ਭੈਣਾਂ ਤੇ, ਆਪਣੇ ਬੱਚਿਆਂ ਤੇ ਹੀ ਹੋ ਸਕਦਾ ਨਾ। ਸ਼ਿਕਵਾ ਬਾਹਰਲੇ ਤੇ ਬਾਹਰ ਲਗਾ, ਤੂੰ ਕੌਣ ਆ, ਅਸੀਂ ਤੈਨੂੰ ਪਾਉਂਦੇ ਨਹੀਂ, ਤੂੰ ਜਾ ਭਰਾ। ਪਰ ਮੈਂ ਆਪਣੇ ਭਰਾਵਾਂ ਨਾਲ, ਭੈਣਾਂ ਨਾਲ ਤਾਂ ਸ਼ਿਕਵਾ ਕਰ ਸਕਦਾ ਕਿ ਦੱਸੋ ਨਾ ਸਾਡੇ ਵਿੱਚ, ਸਾਡੀ ਧਿਰ ਦੇ ਵਿੱਚ ਕਸੂਰ ਕੀ ਸੀ, ਅਸੀਂ ਕਦੋਂ ਕੌਮ ਨਾਲ ਨਹੀਂ ਖੜੇ। ਆ ਹੁਣ ਕੱਲ ਦੀ ਗੱਲ ਲੈ ਲਓ, ਤੁਹਾਡਾ ਬੱਚਾ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਛਕਾਉਂਦਾ ਛਕਾਉਂਦਾ ਡਿਬਰੂਗੜ੍ਹ ਚ ਕਰਤਾ ਜ਼ੁਲਮ ਨਾਲ, ਜ਼ਾਲਮ ਨੇ, ਕਾਤਲ ਨੇ, ਹਾਕਮ ਨੇ ਬੰਦ ਕਰਤਾ। ਆਪਾਂ ਬੇਵਸ ਹੋਏ ਬੈਠੇ ਹਾਂ। ਕਿਹੜਾ ਕਾਨੂੰਨ ਹੈ? ਕਿਉਂ ਤਿੰਨ ਹਜ਼ਾਰ ਕਿਲੋਮੀਟਰ ਦੂਰ ਭੇਜਿਆ? ਪੰਜਾਬ ਵਿੱਚ ਜੇਲ੍ਹਾਂ ਨਹੀਂ ਹਨ? ਜਦੋਂ ਉਹਨੇ ਇੱਛਾ ਪ੍ਰਗਟ ਕੀਤੀ ਸਾਰਿਆਂ ਨਾਲ ਸਲਾਹ ਕਰਕੇ ਕਿ ਮੈਂ ਚੋਣਾਂ ਵਿੱਚ ਖੜਨਾ ਹੈ, ਸਾਡੀ ਪਾਰਟੀ ਦਾ ਮੁੰਡਾ, ਸਭ ਤੋਂ ਤੇਜ਼ ਮੁੰਡਾ ਸਾਡਾ ਹਰਪਾਲ ਸਿੰਘ ਬਲੇਰ, ਅਸੀਂ ਪੰਦਰਾਂ ਦਿਨ ਪਹਿਲਾਂ ਉੱਥੋਂ ਕੈਂਡੀਡੇਟ ਜਿਵੇਂ ਮੈਨੂੰ ਖੜਾਇਆ, ਪਾਰਟੀ ਨੇ ਖਡੂਰ ਸਾਹਿਬ ਤੋਂ ਹਰਪਾਲ ਸਿੰਘ ਬਲੇਰ ਖੜਾਇਆ ਹੋਇਆ। ਅੱਧੇ ਹੀ ਕੰਸਟੀਚੁਐਂਸੀ ਦੇ ਵਿੱਚੋਂ ਵੋਟਾਂ ਮਤਲਬ ਕਿ ਕਨਵੈਂਸਿੰਗ ਕਰ ਚੁੱਕਾ, ਜਿਵੇਂ ਮੈਂ ਇੱਥੇ ਬੋਲ ਰਿਹਾ, ਅੱਧੀ ਮਤਲਬ ਕਿ ਪਾਰਲੀਮੈਂਟ ਹਲਕੇ ਦੇ ਵਿੱਚ ਉਹ ਆਪਣੀਆਂ ਮੀਟਿੰਗਾਂ ਕਰ ਚੁੱਕਾ ਹੈ। ਪਰ ਜਦੋਂ ਇਹ ਖਬਰ ਆਈ ਹੈ, ਮਾਤਾ ਜੀ ਨੇ ਕਿਹਾ ਕਿ ਹਾਂ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਫੈਸਲਾ ਕਰ ਲਿਆ ਕਿ ਉਹ ਇਲੈਕਸ਼ਨ ਲੜਨਗੇ।
ਅਸੀਂ ਖੁਦ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਚੰਡੀਗੜ੍ਹ ਪ੍ਰੈਸ ਕਲੱਬ 'ਚ ਪਹੁੰਚੇ ਨੇ, ਪਰਸੋਂ ਦੀ ਗੱਲ ਹੈ। ਖੁਦ ਪਹੁੰਚ ਕੇ ਉਹਨਾਂ ਨੇ ਐਲਾਨ ਕੀਤਾ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਖੜਨਗੇ, ਅਸੀਂ ਆਪਣਾ ਕੈਂਡੀਡੇਟ ਵਾਪਸ ਲੈਂਦੇ ਹਾਂ।
ਬੋਲੇ ਸੋ।
ਕਦੋਂ ਮਤਲਬ ਕਿ ਕਦੋਂ ਅਸੀਂ ਕੌਮ ਨਾਲ ਨਹੀਂ ਖੜੇ ਯਾਰ? ਸੰਤ ਜਰਨੈਲ ਸਿੰਘ ਨਾਲ ਨਹੀਂ ਖੜੇ, ਸ਼ਹੀਦ ਮੁੰਡਿਆਂ ਨਾਲ ਨਹੀਂ ਖੜੇ, ਜਾਂ ਪੰਜਾਬ ਦੇ ਉੱਤੇ ਹੋਣ ਵਾਲੀ ਹਨੇਰੀ ਦੇ ਟਾਈਮ ਤੇ ਨਹੀਂ ਖੜੇ, ਜਾਂ ਅੱਜ ਨਹੀਂ ਖੜੇ? ਹਰ ਟਾਈਮ ਤੁਸੀਂ ਚਾਲੀ ਸਾਲ ਦਾ ਯਾਦ ਕਰਕੇ ਦੇਖ ਲਓ, ਤੁਹਾਡੇ ਪੰਜਾਬ 'ਚ ਹੀ ਹੋਇਆ ਸਾਰਾ ਕੁਝ। ਮੈਂ ਕੋਈ ਅਮਰੀਕਾ ਦੀ ਗੱਲ ਤਾਂ ਨਹੀਂ ਕਰਦਾ। ਫਿਰ ਮੈਂ ਅਮਰੀਕਾ ਤਾਂ ਮੈਨੂੰ ਯਾਦ ਆਇਆ ਕਿ ਜੇ ਇੱਥੇ ਹਾਲਾਤ ਐਸੇ ਪੈਦਾ ਕਰਤੇ ਸਰਕਾਰਾਂ ਨੇ ਕਿ ਸਾਡੇ ਬੱਚਿਆਂ ਨੂੰ ਬਾਹਰਲੇ ਮੁਲਕ ਜਾਣ ਤੋਂ ਬਿਨਾਂ ਕੋਈ ਰਾਹ ਨਹੀਂ ਲੱਭਦਾ, ਫਿਰ ਵੀ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਦਿਮਾਗ ਤੇ ਆਪਣੀ ਪਾਰਟੀ ਦੇ ਸੰਘਰਸ਼ ਦੇ ਵਿੱਚੋਂ ਉਹ ਚਿੱਠੀ ਕੱਢੀ ਹੈ ਜਿਹੜੀ ਸਾਡੇ ਬੱਚਿਆਂ ਨੂੰ ਬਾਹਰ ਵੀ ਸ਼ਰਨ ਦਵਾ ਰਹੀ ਹੈ ਕਿ ਕਿਤੇ ਉਹਨਾਂ ਦੀ ਸਰਕਾਰਾਂ ਚਾਲੀ ਚਾਲੀ ਲੱਖ ਰੁਪਈਆ ਖਰਚ ਕੇ ਸਾਡੇ ਨੌਜਵਾਨ ਜਿਹੜੇ ਬਾਹਰ ਚਲੇ ਗਏ ਨੇ ਕਿਤੇ ਵਾਪਸ ਨਾ ਹੋ ਜਾਣ, ਉਹਨਾਂ ਨੂੰ ਰਾਜਸੀ ਸ਼ਰਨ ਦਿਵਾਉਣ ਵਾਸਤੇ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਚੱਲ ਰਹੀ ਹੈ। ਇੱਥੇ ਵੀ ਤੁਹਾਡੀ ਸਹਾਇਤਾ ਪਾਰਟੀ ਕਰ ਰਹੀ ਹੈ ਤੇ ਵਿਦੇਸ਼ਾਂ ਵਿੱਚ ਵੀ ਕਰ ਰਹੀ ਹੈ। ਦੱਸੋ, ਕੋਈ ਲੀਡਰ ਹੋਵੇ ਮੇਰੇ ਨਾਲ ਆ ਕੇ ਗੱਲ ਕਰ ਲਵੇ। ਲੀਡਰਾਂ ਦਾ ਹਾਲ ਤਾਂ ਇਹ ਹੈ ਕਿ ਅੱਜ ਐਨ ਕੇ ਸ਼ਰਮਾ ਅਕਾਲੀ ਦਲ ਨੇ ਖੜਾ ਕਰਤਾ। ਤੁਸੀਂ ਸਿੱਖ ਹੋ, ਬਹੁਤੇ ਤੁਹਾਡੇ ਚੋਂ ਅਕਾਲੀ ਹੋਣਗੇ, ਘੱਟੋ ਘੱਟ ਆਪਾਂ ਇਸ ਪੰਜਾਬ 'ਚ ਤਾਂ ਰਹੇ ਹਾਂ। ਐਨ ਕੇ ਸ਼ਰਮੇ ਦੀ ਕੀ ਦੇਣ ਹੈ ਪੰਜਾਬ ਨੂੰ, ਕੀ ਦੇਣ ਹੈ ਸਿੱਖਾਂ ਨੂੰ, ਕੀ ਦੇਣ ਹੈ ਅਕਾਲੀ ਦਲ ਨੂੰ? ਉਹਦੀ ਦੇਣ ਇਹ ਹੈ ਵੀ ਪ੍ਰਾਪਰਟੀ ਡੀਲਿੰਗ ਦਾ ਕੰਮ ਕਰ ਰਿਹਾ ਸੀ ਉਹ, ਵੱਡੀਆਂ ਵੱਡੀਆਂ ਜ਼ਮੀਨਾਂ ਲੱਭ ਕੇ ਰੱਖਦਾ ਸੀ ਡੇਰਾਬੱਸੀ ਦੇ ਵਿੱਚ, ਤੇ ਉਹ ਸੁਖਬੀਰ ਨਾਲ ਗੱਲ ਕਰ ਲੈਂਦਾ ਸੀ, ਸੁਖਬੀਰ ਉਹਦੇ ਤੇ ਪ੍ਰੋਜੈਕਟ ਲਿਆਉਂਦਾ ਸੀ, ਜਿਹੜਾ ਪੈਸਾ ਕਰੋੜਾਂ ਅਰਬਾਂ ਰੁਪਏ ਕਮਾਉਂਦੇ ਸੀ ਉਹ ਦੋਨੋਂ ਆਪਸ ਵਿੱਚ ਵੰਡ ਲੈਂਦੇ ਸੀ। ਇਹ ਸਾਂਝ ਹੈ, ਇਹ ਕਮਾਈ ਹੈ, ਇਹ ਦੇਣ ਹੈ। ਤੁਸੀਂ ਕਦੇ ਸੁਣਿਆ ਵੀ ਐਨ ਕੇ ਸ਼ਰਮਾ ਕੋਈ ਤੁਹਾਡਾ ਬਹੁਤ ਵੱਡਾ ਲੀਡਰ ਹੋਵੇ? ਕਿਉਂ ਇਲੈਕਸ਼ਨ ਨਹੀਂ ਲੜਿਆ ਰਖੜਾ ਸਾਹਿਬ? ਰਾਣੀ ਤੋਂ ਡਰ ਲੱਗਦਾ ਹੈ? ਰਾਣੀ ਰਾਤੋਂ ਰਾਤ ਚਾਰ ਵਾਰੀ ਐਮਪੀ ਬਣਾਈ ਕਾਂਗਰਸ ਨੇ ਤੇ ਰਾਤੋਂ ਰਾਤ ਚਲੀ ਗਈ ਬੀਜੇਪੀ ਦੇ ਵਿੱਚ। ਗਾਂਧੀ ਸਾਹਿਬ ਸਾਰੀ ਉਮਰ ਕਾਮਰੇਡ ਰਹੇ, ਅੱਜ ਬਣ ਗਏ ਕਾਂਗਰਸੀ। ਇਹ ਤਾਂ ਸਾਡੇ ਪਟਿਆਲੇ 'ਚ ਹੋ ਰਿਹਾ ਨਾ, ਇਸ ਤੋਂ ਬਿਨਾਂ ਪੰਜਾਬ 'ਚ ਬਹੁਤ ਕੁਝ ਹੋ ਰਿਹਾ ਹੈ। ਮਲੂਕਾ ਸਾਰੀ ਉਮਰ ਰਿਹਾ ਬਾਦਲਾਂ ਨਾਲ, ਅੱਜ ਬਾਦਲਾਂ ਦੇ ਉਲਟ ਖੜ ਗਿਆ। ਮਤਲਬ ਕਹਿਣ ਤੋਂ ਜਿਨ੍ਹਾਂ ਲੋਕਾਂ ਨੂੰ ਆਪਣੇ ਨਿੱਜ ਨਾਲ ਇੰਨਾ ਪਿਆਰ ਹੋ ਜਾਵੇ ਕਿ ਉਹ ਆਪਣਾ ਹੀ ਭਲਾ ਚਾਹੁੰਦੇ ਹੋਣ, ਉਹ ਜਨਤਾ ਦਾ ਭਲਾ ਕਿਵੇਂ ਕਰ ਸਕਦੇ ਨੇ? ਸੋ ਮੇਰੀਆਂ ਇਹ ਜਿਹੜੀਆਂ ਬੇਨਤੀਆਂ ਨੇ ਨਾ, ਵਲਟੋਹੇ ਦੀ ਗੱਲ ਕਰਦੇ ਨੇ, ਹੁਣ ਵਲਟੋਹਾ ਖੜਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਉਲਟ। ਵਲਟੋਹਾ ਕੌਣ ਹੈ? ਇਹਨੇ ਹਿੰਦੂਆਂ ਦੇ ਜਗ੍ਹਾ ਤੇ ਕਬਜ਼ਾ ਕਰਨ ਦੇ ਲਈ ਲੈਂਡ ਮਾਫੀਆ ਦੇ ਨਾਲ ਮਿਲ ਕੇ ਮੰਦਰ ਚੋਂ ਚੁਕਾ ਕੇ ਮੂਰਤੀਆਂ ਹੀ ਨਾਲ ਦੇ ਟੋਭੇ ਸੁੱਟਤੀਆਂ ਵੀ ਇੱਥੇ ਮੰਦਰ ਹੀ ਨਹੀਂ ਹੈਗਾ, ਵੀ ਨਾਲ ਦੀ ਜ਼ਮੀਨ ਤੇ ਕਬਜ਼ਾ ਕਰਨਾ। ਅਗਲੇ ਕਹਿੰਦੇ ਇਹ ਮੰਦਰ ਦੀ ਜ਼ਮੀਨ ਹੈ। ਜ਼ੋਰ ਆਪਣੀ ਸਰਕਾਰ ਦਾ ਸੀ, ਉਹ ਕਹਿੰਦੇ ਤੂੰ ਚੱਕ ਦੇ ਜੋ ਚੱਕਣਾ। ਜਦੋਂ ਇਸ ਕੀਮਤ ਕੀਮਤ ਪਊਗੀ, ਉਹ ਜੋ ਸੁਖਬੀਰ ਬਾਦਲ ਨੂੰ ਅੱਧਾ ਹਿੱਸਾ ਪਹੁੰਚ ਹੀ ਜਾਊਗਾ। ਸਿਮਰਨਜੀਤ ਸਿੰਘ ਮਾਨ ਨੂੰ ਪਤਾ ਲੱਗਿਆ, ਨੈਟ ਚੋਂ ਕੱਢ ਕੇ ਦੇਖ ਲਿਓ, ਉੱਥੇ ਆਪ ਪਹੁੰਚੇ ਨੇ ਉਸ ਮੰਦਰ ਦੇ ਕੋਲ, ਜੇਬੀਸੀ ਲਾ ਕੇ, ਜੇਸੀਬੀ ਜਿਹੜੀ ਵੀ ਹੁੰਦੀ ਤੁਹਾਡੀ, ਜੇਸੀਬੀ ਲਾ ਕੇ ਮੂਰਤੀਆਂ ਕਢਾਈਆਂ ਨੇ। ਉਹਨਾਂ ਨਾਲ ਉਹਨਾਂ ਦੀ ਰੀਤੀ ਮੁਤਾਬਕ ਦੁੱਧ ਨਾਲ ਉਹਨਾਂ ਨੂੰ ਧਵਾ ਕੇ ਮੰਦਰ ਜ਼ਿਆਦਾ ਲਾਇਆ ਤੇ ਕਿਹਾ ਵੀ ਜਾਓ ਵਲਟੋਹੇ ਨੂੰ ਕਹਿ ਦਿਓ ਸਿਮਰਨਜੀਤ ਸਿੰਘ ਮਾਨ ਇੱਥੇ ਮੂਰਤੀਆਂ ਦੁਬਾਰਾ ਰਖਾ ਕੇ ਗਿਆ, ਜੇ ਹਿੰਮਤ ਹੈਗੀ ਤਾਂ ਆ ਕੇ ਚੁੱਕ ਲਓ। ਇੱਕ ਪਾਸੇ ਐਸੇ ਕਿਰਦਾਰ ਦੇ ਲੋਕ ਨੇ, ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਹੈ, ਤੇ ਪੰਜਾਬ ਦੇ ਲੋਕ ਸ਼ਰਮ ਨਾਲ ਡੁੱਬ ਨਹੀਂ ਜਾਣਗੇ ਜਦੋਂ ਦੁਨੀਆ ਉਹਨਾਂ ਨੂੰ ਸਵਾਲ ਕਰੇਗੀ, ਯਾਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਪਾਉਂਦੇ ਹੋ ਤੇ ਤੁਹਾਡਾ ਆਪਣਾ ਬੱਚਾ ਜਿਹੜਾ ਡਿਬਰੂਗੜ੍ਹ 'ਚ ਬੰਦ ਕੀਤਾ, ਤੁਸੀਂ ਉਹਨੂੰ ਉਹਦੇ ਉਲਟ ਜਿਹੜੇ ਖੜੇ ਨੇ ਪੰਜਾਬ 'ਚ। ਮੈਂ ਤਾਂ ਕਹਿੰਦਾ ਸਾਰੇ ਪੰਜਾਬ ਦੇ ਵਿੱਚ ਕਾਂਗਰਸ, ਬਾਦਲ, ਬੀਜੇਪੀ ਤੇ ਆਪ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਨੇ, ਤਾਂ ਸਾਨੂੰ ਪੰਜਾਬੀ ਕਹਾਉਣ ਦਾ ਮਾਣ ਹੈ। ਜਿਹੜੇ ਬੰਦਿਆਂ ਦੇ ਕੰਮ ਇਹੋ ਜਿਹੇ ਨੇ, ਸੰਤਾਂ ਦੇ ਨਾਲ ਰਿਹਾ। ਮੈਂ ਵੀ ਉਸ ਟਾਈਮ ਦਾ ਹੀ ਹਾਂ ਜਦੋਂ ਵਲਟੋਹਾ ਸੰਤਾਂ ਨਾਲ ਇੰਨੀ ਇੰਨੀ ਦਾੜੀ ਦੀ ਆਉਂਦੀ ਸੀ, ਮੈਨੂੰ ਅੱਜ ਵੀ ਉਹਦੀ ਪੁਰਾਣੀ ਸ਼ਕਲ ਯਾਦ ਹੈ, ਮੇਰੇ ਵੀ ਹਜੇ ਦਾੜੀ ਆ ਰਹੀ ਸੀ। ਇਹ ਗੱਲ ਮੈਂ ਉੱਨੀ ਸੌ ਬਿਆਸੀ ਦੀ ਕਰਦਾ। ਉਸ ਤੋਂ ਬਾਅਦ ਹੱਥ ਚੱਕ ਕੇ ਬਾਹਰ ਆ ਗਿਆ, ਅੰਦਰ ਹੀ ਸੀ ਕੰਪਲੈਕਸ ਦੇ, ਤੇ ਅੱਜ ਤੱਕ ਬਾਦਲਾਂ ਨਾਲ ਰਲ ਕੇ ਕਦੇ ਮਿਨਿਸਟਰ ਬਣ ਗਿਆ, ਕਦੇ ਐਮਐਲਏ ਬਣ ਗਿਆ, ਕਦੇ ਹੁਣ ਐਮਪੀ ਖੜ ਗਿਆ। ਕਾਰਨ ਇਹ ਹੈ ਕਿ ਗੱਲਾਂ ਤਾਂ ਇੰਨੀਆਂ ਜ਼ਿਆਦਾ ਨੇ ਜਿਹੜੀਆਂ ਸਾਰੀਆਂ ਇੱਕੋ ਟਾਈਮ ਤੇ ਦੱਸੀਆਂ ਨਹੀਂ ਜਾ ਸਕਦੀਆਂ। ਤੱਤ ਸਾਰ ਇਹ ਹੈ, ਸਿੱਟਾ ਇਹ ਨਿਕਲਦਾ ਹੈ, ਵਿਚਾਰਿਓ ਤੁਸੀਂ ਆਪ, ਇੱਕ ਮਹੀਨਾ ਪੂਰਾ ਅੱਜ ਤੋਂ ਰਹਿੰਦਾ ਹੈ ਕਿ ਇੱਕ ਪਾਸੇ ਉਹ ਲੋਕ ਨੇ ਜਿਹੜੇ ਨਾ ਪੰਜਾਬ ਨਾਲ ਖੜੇ ਕਦੇ ਤੇ ਨਾ ਕੌਮ ਨਾਲ ਖੜੇ, ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਜਿਹੜੀ ਪੰਜਾਬ ਨਾਲ ਵੀ ਖੜੀ ਹੈ ਤੇ ਜਿਹੜੀ ਕੌਮ ਨਾਲ ਵੀ ਖੜੀ ਹੈ। ਹੁਣ ਕੌਮ ਤੇ ਪੰਜਾਬ ਬਚਾਉਣਾ ਤਾਂ ਵੋਟ ਮੈਨੂੰ ਪਾਇਓ, ਇਹ ਮੇਰੀ ਦੋ ਹੱਥ ਜੋੜ ਕੇ ਬੇਨਤੀ ਹੈ। ਜੇ ਤੁਸੀਂ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਕਿ ਅਸੀਂ ਕੀ ਲੈਣਾ ਪੰਜਾਬ ਤੋਂ, ਆਪਾਂ ਆਪਾਂ ਤਾਂ ਕਿਸੇ ਬੰਦੇ ਨਾਲ ਜੁੜੇ ਹੋਏ ਹਾਂ, ਉਹ ਬੰਦੇ ਸਾਡੇ ਕੰਮ ਕਰ ਦੂਗਾ, ਇਹ ਜੇ ਸੋਚ ਆਪਾਂ 'ਚ ਆ ਜਾਏਗੀ ਪੰਜਾਬੀਆਂ 'ਚ, ਫਿਰ ਮੈਂ ਮਤਲਬ ਕਿ ਬੇਨਤੀ ਹੀ ਕਰ ਸਕਦਾ, ਹੱਥ ਹੀ ਜੋੜ ਸਕਦਾ, ਪਰ ਕਰ ਮੈਂ ਕੁਝ ਨਹੀਂ ਸਕਦਾ। ਕਰਨਾ ਤਾਂ ਫਿਰ ਤੁਸੀਂ ਆਪ ਹੈ, ਬਟਨ ਤੁਸੀਂ ਦਬਾਉਣਾ ਹੈ। ਮੈਂ ਬੇਨਤੀ ਕਰਕੇ ਸੱਚ ਤੁਹਾਨੂੰ ਦੱਸਦਾ ਕਿ ਹਾਲਾਤ ਇਹ ਨੇ ਕਿ ਹਰ ਬੰਦਾ ਇੰਨਾ ਨਿੱਜਪ੍ਰਸਤ ਹੋ ਗਿਆ ਤੇ ਅਗਲੇ ਜਿਹੜੇ ਦਿੱਲੀ ਵਾਲੇ ਤੇ ਨਾਗਪੁਰ ਵਾਲੇ ਨੇ, ਉਹ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਨੇ। ਉਹ ਪਹਿਲੇ ਸੰਵਿਧਾਨ 'ਚ ਤੁਹਾਨੂੰ ਹਿੰਦੂ ਧਰਮ ਦਾ ਹਿੱਸਾ ਲਿਖ ਚੁੱਕੇ ਨੇ, ਕਿਸੇ ਵਕੀਲ ਤੋਂ ਅੱਜ ਵੀ ਪੁੱਛ ਲਿਓ, ਧਾਰਾ ਪੱਚੀ, ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਸਾਨੂੰ ਤੁਹਾਨੂੰ ਸਾਰਿਆਂ ਨੂੰ ਕੀ ਲਿਖਦੀ ਹੈ? ਤੁਹਾਨੂੰ ਇੱਕ ਅੱਡ ਕੌਮ ਵੀ ਨਹੀਂ ਲਿਖਦੀ। ਉੱਥੋਂ ਤੋਂ ਲੈ ਕੇ ਜੇ ਉੱਪਰੋਂ ਮਨੂਵਾਦ ਜਿਹੜਾ ਵਿਪਰਵਾਦ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਤੁਹਾਨੂੰ ਕਿਹਾ, ਜਬ ਇਹ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ।
ਜੇ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰਤੀਤ ਤੁਸੀਂ ਗਵਾਉਣਾ ਚਾਹੁੰਦੇ ਹੋ, ਮੈਂ ਗਵਾਉਣਾ ਚਾਹੁੰਦਾ, ਤਾਂ ਜੀ ਸਦਕੇ ਬਿਪਰਵਾਦ ਦੇ ਵਿੱਚ ਚਲੇ ਜਾਈਏ ਆਪਾਂ। ਪਰ ਜੇ ਅਸੀਂ ਆਪਣੇ ਗੁਰੂ ਨੂੰ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਹਾਂ, ਤਾਂ ਸਾਨੂੰ ਸੱਚ ਦੇ ਨਾਲ ਖੜਨਾ ਸਾਡਾ ਧਾਰਮਿਕ ਫਰਜ਼ ਵੀ ਹੈ, ਸਾਡਾ ਇਖਲਾਕੀ ਫਰਜ਼ ਵੀ ਹੈ ਤੇ ਮਨੁੱਖੀ ਅਧਿਕਾਰਾਂ ਦਾ ਵੀ ਹੈ। ਤੇ ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ, ਫਿਰ ਉਹ ਹਰਾਮ ਹੀ ਮੰਨਿਆ ਮਹਾਰਾਜ ਨੇ। ਜੇ ਅਸੀਂ ਕਹੀਏ ਕਿ ਹਾਂ ਸਾਡੇ ਕੋਲ ਕੋਠੀਆਂ ਆ ਗਈਆਂ, ਸਾਡੇ ਕੋਲ ਇੱਕ ਲੱਖ ਦੇ ਫੋ ਫੋਨ ਨੇ, ਪਰ ਤੁਹਾਡੀ ਇੱਜ਼ਤ ਨਾ ਹੋਵੇ, ਤੁਹਾਨੂੰ ਕੋਈ ਸਿਆਣੇ ਨਾ, ਇੱਜ਼ਤ ਇੱਥੋਂ ਇੱਥੋਂ ਦੇਖੀ ਜਾਂਦੀ ਹੁੰਦੀ ਹੈ ਕਿਸੇ ਕੌਮ ਦੀ। ਅੱਜ ਦੋ ਮੋਰਚੇ ਲੱਗੇ ਸੀ, ਇੱਕ ਚਲੋ ਕੱਲ੍ਹ ਪਰਸੋਂ ਹੀ ਚੁੱਕਿਆ, ਉਹ ਇਲੈਕਸ਼ਨਾਂ ਕਰਕੇ ਚੁੱਕਿਆ ਭਾਈ ਅੰਮ੍ਰਿਤਪਾਲ ਜੀ ਦੇ ਬੀਬੀ ਜੀ ਨੇ, ਦੂਜਾ ਆਪਣਾ ਲੱਗਿਆ ਪਿਆ ਮੋਹਾਲੀ। ਇੱਕ ਐਸ ਡੀ ਐਮ ਵੀ ਨਹੀਂ ਆਉਂਦਾ ਸਾਨੂੰ ਪੁੱਛਣ ਵਾਸਤੇ ਵੀ ਹਾਂ ਦੱਸੋ ਜੀ। ਚਲੋ ਇਹ ਵੈਸੇ ਜੈਕਾਰਾ ਛੱਡਣ ਦੀ ਗੱਲ ਨਹੀਂ ਸੀ, ਉਹ ਸਿੰਘ ਚਲੋ ਉਹ ਮੈਨੂੰ ਪਤਾ ਹੈ ਇਸ ਗੱਲ ਦਾ, ਹਾਂ ਮੈਨੂੰ ਪਤਾ, ਉਹ ਤਾਂ ਮਸਤੀ 'ਚ ਕਰ ਰਿਹਾ, ਠੀਕ ਹੈ। ਤੇ ਉਹ ਜਿਹੜਾ ਕੌਮ ਇੰਨੀ ਹਲਕੀ ਪੈ ਗਈ ਹੈ ਕਿ ਕੌਮ ਦੇ ਕੋਲ ਅੱਜ ਇੱਕ ਐਸ ਡੀ ਐਮ ਵੀ ਨਹੀਂ ਆ ਰਿਹਾ। ਅਸੀਂ ਜੋ ਮਰਜ਼ੀ ਕਹੀ ਜਾਈਏ, ਅਸਲੀ ਹਾਲਾਤ ਤੋਂ ਕਦੇ ਵੀ ਮੁਨਕਰ ਨਹੀਂ ਹੋਣਾ ਚਾਹੀਦਾ। ਤੁਹਾਨੂੰ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਆਪਣੀ ਸਿਆਸਤ ਘੜਨੀ ਪਏਗੀ, ਜਿਹੜੀ ਸੰਤ ਜਰਨੈਲ ਸਿੰਘ ਜੀ ਸਾਨੂੰ ਸਮਝਾ ਕੇ ਗਏ ਨੇ। ਜੇ ਉਹ ਸਿੱਖਾਂ ਦੀ ਸਿਆਸਤ ਜਿਹੜੀ ਪੰਜਾਬ ਦੀ ਸਿਆਸਤ ਹੋਵੇ, ਜਿਹੜੀ ਪੰਜਾਬ ਪੱਖੀ ਹੋਵੇ, ਜਿਹੜੀ ਕੌਮ ਪੱਖੀ ਹੋਵੇ। ਮੈਂ ਉਦਾਹਰਨ ਦਿੰਦਾ ਹੁੰਦਾ ਹਮੇਸ਼ਾ, ਅੱਜ ਵੀ ਕਹਾਂਗਾ ਤੇ ਆਪਣੀ ਗੱਲ ਖਤਮ ਕਰੂੰਗਾ ਕਿ ਇਸ ਮੁਲਕ ਦੇ ਵਿੱਚ ਤਾਮਿਲਨਾਡੂ ਨੂੰ ਧਿਆਨ ਨਾਲ ਪੜ੍ਹੋ, ਤਾਮਿਲਨਾਡੂ ਵੀ ਪੰਜਾਬ ਵਾਂਗ ਇੱਕ ਸੂਬਾ ਹੈ, ਤੇ ਬੰਗਾਲ ਨੂੰ ਧਿਆਨ ਨਾਲ ਪੜ੍ਹੋ, ਪੱਛਮੀ ਬੰਗਾਲ ਨੂੰ। ਇਹ ਦੋ ਸੂਬੇ ਆਪਣੀ ਸਿਆਸਤ ਕਰਦੇ ਨੇ, ਰਹਿੰਦੇ ਇਸ ਮੁਲਕ 'ਚ ਹੀ ਨੇ, ਪਰ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਉਹਨਾਂ ਦੇ ਸੂਬੇ ਵਿੱਚ ਕੋਈ ਕਾਨੂੰਨ ਨਹੀਂ ਬਣਾਇਆ ਜਾ ਸਕਦਾ। ਬੰਗਾਲ 'ਚ ਬਣਾ ਕੇ ਦੇਖ ਲਵੇ ਬੀਜੇਪੀ ਜਾਂ ਕਾਂਗਰਸ, ਤੇ ਜਾਂ ਤਾਮਿਲਨਾਡੂ 'ਚ ਬਣਾ ਕੇ ਦੇਖ। ਉਨਤਾਲੀ ਐਮਪੀ ਨੇ, ਉਨਤਾਲੀ, ਉਨਤਾਲੀ ਐਮਪੀ ਨੇ ਤਾਮਿਲਨਾਡੂ ਦੇ, ਉਨਤਾਲੀ ਦੇ ਉਨਤਾਲੀ, ਨਾ ਇੱਕ ਵੀ ਮੈਂਬਰ ਕਾਂਗਰਸ ਦਾ, ਨਾ ਇੱਕ ਵੀ ਮੈਂਬਰ ਜਿਹੜਾ ਭਾਜਪਾ ਦਾ ਹੈ। ਸਾਰੇ ਦੇ ਸਾਰੇ ਤਾਮਿਲਾਂ ਦੀ ਆਪਣੀ ਪਾਰਟੀ ਹੈ ਜਿਹੜੀ, ਜਿਵੇਂ ਸਾਡਾ ਅਕਾਲੀ ਦਲ ਸੀ ਇੱਥੇ, ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸਾਰੇ ਐਮਪੀ ਉਹਦੇ ਨੇ, ਉਨਤਾਲੀ ਮੈਂਬਰ ਉਹਨਾਂ ਦੇ ਉੱਥੇ ਅੰਦਰ ਬੈਠੇ ਹੋਣ ਤਾਂ ਕਿਹਦੀ ਜ਼ਰੂਰਤ ਹੈ ਕਿ ਉਹਨਾਂ ਦੇ ਉਹਨਾਂ ਦੇ ਸੂਬੇ ਦੇ ਖਿਲਾਫ ਕੋਈ ਮਤਾ ਪਾਸ ਕਰ ਦੂਗਾ। ਉਹ ਸਿਆਸਤ ਅਸੀਂ ਖੜ੍ਹੀ ਕਰਨਾ ਚਾਹੁੰਦੇ ਹਾਂ, ਸਿੱਖਾਂ ਦੀ ਸਿਆਸਤ ਹੋਵੇ, ਪੰਜਾਬ ਪ੍ਰਸਤ ਸਿਆਸਤ ਹੋਵੇ, ਉਹਦੇ ਵਾਸਤੇ ਤੁਹਾਨੂੰ ਮਤਲਬ ਕਿ ਸਾਡਾ ਸਾਥ ਦੇਣਾ ਚਾਹੀਦਾ। ਇਹ ਗੁਜ਼ਾਰਿਸ਼ ਹੈ, ਸਾਰੇ ਸੋਚੋ, ਆਪਣੇ ਭੈਣਾਂ ਭਰਾਵਾਂ ਨਾਲ, ਬੱਚੇ ਬੱਚੀਆਂ ਨਾਲ, ਦੋਸਤਾਂ ਮਿੱਤਰਾਂ ਨਾਲ ਸਲਾਹ ਵੀ ਕਰੋ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ, ਤਾਂ ਜੋ ਦੁਨੀਆ ਭਰ ਦੇ ਵਿੱਚ ਇਹ ਖਬਰ ਜਾਵੇ ਕਿ ਸਰਦਾਰ ਸਿਮਰਨਜੀਤ ਸਿੰਘ ਦੀ ਮਾਨ ਜਿਹੜਾ ਸੰਤ ਜਰਨੈਲ ਸਿੰਘ ਜੀ ਦੇ ਦੇ ਕਹੇ ਹੋਏ ਗੱਲਾਂ ਤੇ ਚੱਲਦਾ, ਜਿਹੜਾ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਤੇ ਚੱਲਦਾ, ਗੁਰੂ ਗ੍ਰੰਥ ਸਾਹਿਬ ਤੇ, ਉਹਦੇ ਨਾਲ ਬਹੁਤ ਵੋਟ ਵੱਧ ਗਈ ਹੈ। ਇਹ ਜਿਹੜਾ ਸੁਨੇਹਾ ਸਾਡੇ ਵੱਲੋਂ ਦੁਨੀਆ ਭਰ ਜਾਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਹਰਦੀਪ ਸਿੰਘ ਜੀ, ਸਾਰਾ ਧੰਨਵਾਦ।